ਕੁੜੀਆਂ ਕਿ ਮੁੰਡੇ?
ਦੋਨੇ ਕੁੜੀਆਂ ਜੀ।
ਕੀ ਕੁਝ ਲੱਗਦਾ, ਮਤਲਬ ਮੈਰਿਡ ਸੀ, ਅਨਮੈਰਿਡ ਸੀ, ਕਿੰਨੀ ਕੁ ਉਮਰ ਦੀਆਂ ਸੀ?
ਇੱਕ ਤਾਂ ਲੱਗਦਾ ਜੀ ਮੈਰਿਡ ਹੋਊਗੀ, ਕਿਉਂਕਿ ਉਹਦੇ ਥੋੜਾ ਜਿਹਾ ਚੂੜਾ ਪਾਇਆ ਹੋਇਆ ਸੀ।
ਅੱਛਾ ਜੀ।
ਠੀਕ ਹੈ ਜੀ, ਇੱਥੇ ਆ ਸੜਕ ਇੰਨੀ ਖਰਾਬ ਹੋਣੇ ਕਰਕੇ ਉਹਨਾਂ ਦੀ ਸਕੂਟਰੀ ਤਿਲਕੀ ਤੇ ਇੱਕੋਦਮ ਇਹਦੇ ਥੱਲੇ ਆ ਗਈਆਂ, ਦੋਨਾਂ ਦਾ ਬ੍ਰੇਨ ਜਮਾ ਬਾਹਰ।
ਅੱਛਾ ਜੀ।
ਹੋਇਆ ਕੀ ਹੈਗਾ ਜੀ?
ਬਸ ਜੀ, ਉਹ ਟਰੱਕ ਸੀਗਾ ਜੀ ਕੋਈ ਤੇਲ ਵਾਲਾ ਟੈਂਕਰ, ਤੇ ਉਹ ਕੁਚਲਤਾ ਸਕੂਟਰੀ ਨੂੰ ਉਹਨਾਂ ਨੇ।
ਤੇ ਕੋਰਸ ਕਾਹਦਾ ਕਰਦੇ ਸੀ?
ANM ਦਾ ਕੋਰਸ ਕਰਦੇ।
ਤੇ ਘਰ ਚੱਲੇ ਜਾਂ ਕਿਤੇ?
ਹਾਂ, ਘਰ ਚੱਲੇ ਸੀਗੇ ਜੀ ਛੁੱਟੀ ਹੋਣ ਤੋਂ ਬਾਅਦ।
ਕਿੰਨੇ ਕੁ ਵਜੇ ਦੀ ਗੱਲ ਹੈ, ਕੋਈ ਪਤਾ ਲੱਗੇ?
ਮੈਨੂੰ ਤਾਂ ਬਾਅਦ ਚ ਫੋਨ ਆਇਆ ਜੀ, 2 ਵਜੇ ਦੇ ਕਰੀਬ।
ਕਿੰਨੇ ਬੱਚੇ ਹੈਗੇ ਆ ਵੀਰ ਜੀ?
ਕਿੰਨੀ ਕੁ ਉਮਰ ਸੀ ਰਾਜਵੀਰ ਦੀ?
ਉਹਨਾਂ ਦੀ ਉਮਰ ਹੋਊਗੀ 28 ਕੁ ਸਾਲ ਹੋਊਗੀ।
ਬੱਚੇ ਕਿੰਨੇ?
ਬੱਚੇ ਦੋ ਆ ਜੀ, ਇੱਕ ਮੁੰਡਾ।
ਕੀ ਮੰਗ ਕੀ ਕਰਦੇ ਹੋ?
ਬਸ ਜੀ, ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਤੋਂ ਇੱਕ ਲੜਕੀ ਰਾਜਵੀਰ ਕੌਰ ਹੈ ਤੇ ਇੱਕ ਕੁੜੀ ਹੋਰ ਹੈ ਇੱਥੋਂ ਲਾਗੇ ਕੋਈ ਥਾਂਦੇ ਵਾਲੇ ਪਿੰਡ ਦੀ ਹੈ। ਇਹ ਇੱਥੋਂ ਹਸਪਤਾਲ ਦੇ ਵਿੱਚੋਂ ਕੋਈ ਕੋਰਸ ਵਗੈਰਾ ਕਰਦੀਆਂ ਕਿ ਉਹ ਗਰੀਬ ਆਦਮੀ ਹੈ, ਉਹ ਕੋਰਸ ਵਗੈਰਾ ਕਰਦੀਆਂ। ਇਹ ਇੱਥੋਂ ਵਾਪਸ ਜਾ ਰਹੀਆਂ ਸੀਗੀਆਂ ਤੇ ਕੱਸੀ ਦੇ ਲਾਗੇ ਇੱਕ ਹਸਪਤਾਲ ਦੇ ਨਜ਼ਦੀਕ ਇੱਕ ਟਰੱਕ ਨੇ ਫੇਟ ਮਾਰੀ ਹੈ ਜੀ। ਮੌਕੇ ਤੇ ਬਹੁਤ ਤਕੜਾ ਐਕਸੀਡੈਂਟ ਹੋਇਆ, ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਹੈ।
ਕਿਹੜੇ ਰੋਡ ਤੇ ਹੋਇਆ ਐਕਸੀਡੈਂਟ?
ਇਹ ਜੀ ਆਪਣਾ ਇਧਰੋਂ ਕੱਸੀ ਦੇ ਨਾਲ ਨਾਲ ਬੱਸ ਅੱਡੇ ਨੂੰ ਜਾ ਰਿਹਾ ਸਾਈਡ ਤੇ ਜੀ।
ਮਲੋਟ ਬਠਿੰਡਾ ਰੋਡ?
ਹਾਂਜੀ, ਮਲੋਟ ਤੋਂ ਬਠਿੰਡਾ ਰੋਡ ਨੂੰ ਜਾ ਰਹੀ ਹੈ ਇਹ, ਲੋਕਲ ਸੜਕ ਆ ਜੀ। ਉਹਦੇ ਤੇ ਇੱਕ ਆ ਰਿਹਾ ਸੀ ਟੈਂਕਰ ਜੀ, ਤੇਲ ਜੀ ਵਾਲਾ ਟੈਂਕਰ ਜਾ, ਉਹਨੇ ਮੌਕੇ ਦੇ ਉੱਤੇ ਜੀ ਉਹ ਕੁੜੀਆਂ ਨੂੰ ਕੁਲਚਤਾ ਜੀ, ਮੌਕੇ ਤੇ ਮੌਤ ਹੋ ਗਈ ਜੀ ਇਹਨਾਂ ਦੀ।
ਕੀ ਮੰਗ ਕੀ ਕਰਦੇ?
ਮੰਗ ਹੈ ਜੀ, ਸਾਨੂੰ ਸਹੀ ਇਨਸਾਫ ਮਿਲਣਾ ਚਾਹੀਦਾ, ਸਖਤ ਤੋਂ ਸਖਤ ਜਿਹੜੀ ਕਾਰਵਾਈ ਟਰੱਕ ਵਾਲੇ ਤੇ ਹੋਣੀ ਚਾਹੀਦੀ ਹੈ। ਅਸੀਂ ਇਹ ਮੰਗ ਕਰਦੇ ਹਾਂ, ਮਤਲਬ ਕਿ ਦੋ ਲੜਕੀਆਂ ਦੀ ਮੌਤ ਹੋ ਗਈ ਹੈ ਤੇ ਅੱਜ ਬਹੁਤ ਵੱਡਾ ਸਾਡੇ ਨਾਲ ਇਹ।
ਸ਼ਾਦੀਸ਼ੁਦਾ ਸੀ ਉਹ ਲੜਕੀਆਂ ਦੋਨੋਂ?
ਨਹੀਂ, ਇੱਕ ਦੇ ਦੋ ਬੱਚੇ ਆ ਜੀ, ਮੇਰੇ ਪਿੰਡ ਤੋਂ ਰਾਜਵੀਰ ਕੌਰ ਕੁੜੀ ਹੈ ਜੀ, ਉਹਦੇ ਇੱਕ 5 ਸਾਲ ਦਾ ਬੱਚਾ ਜੀ, ਇੱਕ 10 ਕੁ ਸਾਲ ਦਾ ਜੀ। ਤੇ ਗਰੀਬ ਪਰਿਵਾਰ ਆ ਜੀ, ਇੱਥੇ ਆਪਦਾ ਪੇਟ ਵਾਸਤੇ ਕੋਈ ਰੁਜ਼ਗਾਰ ਪੜ੍ਹੀਆਂ ਸੀਗੀਆਂ ਤੇ ਕੋਈ ਇੱਥੇ GNM ਵਗੈਰਾ ਕੋਰਸ ਸਰਕਾਰੀ ਹਸਪਤਾਲ ਦੇ ਵਿੱਚ ਕਰਦੀਆਂ ਸੀਗੀਆਂ, ਉਹਦੇ ਸਬੰਧ ਦੇ ਵਿੱਚ ਇੱਥੋਂ ਵਾਪਸ ਜਾ ਰਹੀਆਂ ਸੀਗੀਆਂ। ਤੇ ਅਸੀਂ ਤਾਂ ਮੰਗ ਇਹ ਕਰਦੇ ਹਾਂ, ਅਸੀਂ ਸਾਰਾ ਸਾਡਾ ਬੰਦੇ ਖੜੇ ਆ ਜੀ, ਪਰਿਵਾਰ ਖੜਾ, ਸਖਤ ਤੋਂ ਸਖਤ ਟਰੱਕ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮਤਲਬ ਕਿ ਉਹਨੇ ਮੌਕੇ ਤੇ, ਤੁਹਾਨੂੰ ਪਤਾ ਹੀ ਆਪ ਨੂੰ, ਤੁਸੀਂ ਮੌਕੇ ਤੇ ਪਹੁੰਚੇ ਆ ਜੀ ਤੇ ਸਮਾਂ ਵੇਖਿਆ, ਤੇ ਤੁਹਾਨੂੰ ਬੇਨਤੀ ਹੱਥ ਬੰਨ੍ਹ ਕੇ ਸਾਡੀ ਸਖਤ ਸਖਤ ਕਾਰਵਾਈ ਕਰਵਾਈ ਜਾਵੇ।
ਹਾਂਜੀ, ਜਿਹੜੇ ਇੱਕ ਐਕਸੀਡੈਂਟ ਦੀ ਘਟਨਾ ਵਾਪਰੀ ਆ ਮਲੋਟ ਰੋਡ ਬਾਈਪਾਸ ਤੇ, ਜਿਸ ਦੇ ਵਿੱਚ ਦੋ ਨਰਸਿੰਗ ਦੇ ਵਿਦਿਆਰਥੀਆਂ ਦੀ ਜਿਹੜੇ ਜਾ ਰਹੀਆਂ ਸੀ, ਸਕੂਟਰੀ ਡਿੱਗ ਪਈ ਤੇ ਉਹਦੇ ਉੱਤੇ ਟਰੱਕ ਚੜ ਗਿਆ। ਅਨਫੋਰਚੂਨੇਟ ਘਟਨਾ ਵਾਪਰੀ ਆ। ਇਸ ਸੰਬੰਧੀ ਜਿਹੜੇ ਮੁਕੱਦਮਾ number 184 under the relevant section of BNS Act PS City Muktsar ਵਿਖੇ ਦਰਜ ਕੀਤਾ ਗਿਆ ਹੈ ਤੇ ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੇ ਟਰੱਕ ਦਾ ਡਰਾਈਵਰ ਸੀਗਾ, ਉਹਨੂੰ ਮੌਕੇ ਤੇ ਜਿਹੜੇ ਕਾਬੂ ਕਰ ਲਿੱਤਾ ਗਿਆ।